ਰੇਤ ਦਾ ਹੋ ਗਿਆ ਜਾਂ ਫਿਰ 20,000 ਮੁਆਵਜ਼ੇ ਦਾ ਹੋ ਗਿਆ, ਕਿਸ ਤਰ੍ਹਾਂ ਸਰ ਦੇਖਦੇ ਹੋ?
ਜਿਹੜੇ ਸਰਕਾਰ ਦੇ ਹਾਲਾਤ ਆ, ਮੈਨੂੰ ਨਹੀਂ ਲੱਗਦਾ ਵੀ ਸਰਕਾਰ ਗਰਾਊਂਡ ਲੈਵਲ 'ਤੇ ਕੋਈ ਬਹੁਤਾ ਧਿਆਨ ਦੇ ਕੇ ਕੰਮ ਕਰ ਰਹੀ। ਪਿਛਲੇ ਸਮੇਂ ਜੋ ਐਲਾਨ ਕੀਤੇ ਸੀਗੇ, ਹਜੇ ਤੱਕ ਉਹ ਨਹੀਂ ਪੂਰੇ ਕਰ ਪਾਈ। 20,000 ਦਾ ਐਲਾਨ ਜਿਹੜਾ ਸੀਗਾ, ਇਹ ਪੋਸੀਬਲ ਨਹੀਂ ਹੈਗਾ ਵੀ ਗੌਰਮੈਂਟ ਜੇ ਲੋੜ ਹੈਗੀ ਆ, ਭਾਵੇਂ ਥੋੜ੍ਹੇ ਦੇਵੇ, ਜ਼ਿਆਦਾ ਦੇਵੇ, ਜੋ ਵੀ ਉਹਨਾਂ ਦਾ ਐਲਾਨ ਆ, ਉਹ ਫੌਰੀ ਤੌਰ 'ਤੇ ਫਸਟ ਏਡ ਦੇ ਤੌਰ 'ਤੇ ਪੂਰਾ ਕਰੇ। ਗੌਰਮੈਂਟ ਜਿਹੜੀ ਆ, ਉਹ ਸਿਰਫ ਐਲਾਨ ਵਾਲੀ ਗੌਰਮੈਂਟ ਬਣ ਕੇ ਰਹਿ ਗਈ ਆ। ਲੋਕਾਂ ਨੂੰ ਅੱਜ ਪੰਜਾਬ ਦੇ ਹਾਲਾਤ, ਸਾਰੇ ਪੰਜਾਬ ਦੇ ਹਾਲਾਤ ਜਿਹੜੇ ਆ, ਬਾਰਿਸ਼ਾਂ ਦੇ ਕਰਕੇ, ਹੜ੍ਹਾਂ ਦਾ ਕਰਕੇ ਬਹੁਤ ਹੀ ਮੁਸ਼ਕਲ ਦੇ ਵਿੱਚ ਪੰਜਾਬ ਦੇ ਲੋਕ ਨੇ। ਸਰਕਾਰ ਨੂੰ ਅੱਗੇ ਆਣ ਕੇ ਬਾਂਹ ਫੜਨੀ ਚਾਹੀਦੀ ਸੀ, ਪਰ ਉਸ ਤਰੀਕੇ ਦਾ ਵਤੀਰਾ ਸਰਕਾਰ ਦਾ ਨਹੀਂ ਰਿਹਾ। ਦੂਸਰੀ ਗੱਲ ਤੁਸੀਂ ਦੇਖੀ ਆ ਰੇਤਾ ਦੀ। ਰੇਤਾ ਦਾ ਜਿੰਨੇ ਗੌਰਮੈਂਟ ਨੇ ਐਲਾਨ ਕੀਤਾ, ਜਿਸਕੇ ਖੇਤ ਉਸਕੀ ਰੇਤ, ਉਹਦੇ ਵਿੱਚ ਵੀਰ ਜੀ, ਹਰਦੀਪ ਜੀ, ਪ੍ਰੋਬਲਮ ਇਹ ਆ ਵੀ ਛੋਟਾ ਕਿਸ ਜ਼ਿਮੀਂਦਾਰ ਜਿਹੜਾ ਆ, ਉਹ ਕਿਵੇਂ ਉਹਨੂੰ ਸੋਲਵ ਕਰੂਗਾ? ਕੀ ਗੌਰਮੈਂਟ ਉਹਨੂੰ ਕੋਈ ਜੇਸੀਬੀ ਦਊਗੀ, ਕੋਈ ਹੋਰ ਤੇਲ ਪਾਣੀ ਦੀ ਕੋਈ ਸਹੂਲਤ ਦਊਗੀ? ਕੀ ਉਹਦੀ ਮਦਦ ਕਰ ਰਹੀ ਆ? ਰੇਤਾ ਤਾਂ ਉਹਦੇ ਖੇਤ 'ਚ ਆ ਗਈ, ਉੱਤੋਂ ਪਾਣੀ ਖੜ੍ਹਾ, ਕਿਵੇਂ ਉਹ ਸੋਲਵ ਕਰ ਪਾਊਗਾ? ਉਹਨੂੰ ਤਾਂ 2 ਸਾਲ 'ਚ ਵੀ ਨਹੀਂ ਹੱਲ ਹੋਣਾ ਉਹਦੇ ਕੋਲ। ਕਦੋਂ ਕਮਾਊਗਾ, ਕਦੋਂ ਉਹ 'ਚ ਰੋਟੀ ਪਾਣੀ ਦਾ ਪ੍ਰਬੰਧ ਆਪਦਾ ਕਰੂਗਾ? ਇਹ ਗੌਰਮੈਂਟ ਨੂੰ ਕੋਈ ਚੰਗੀ ਪਾਲਿਸੀ ਲੈ ਕੇ ਆਉਣੀ ਚਾਹੀਦੀ ਆ, ਜਿਹਦੇ ਨਾਲ ਆਮ ਜਿਹੜਾ ਗਰੀਬ ਕਿਸਾਨ ਆ ਉਹਦਾ ਹੱਲ ਕੀਤਾ ਜਾ ਸਕੇ ਅਤੇ ਤਕੜੇ ਦੀ ਜਿਹੜੀ ਆ, ਜਿਹੜਾ ਚੰਗਾ ਜ਼ਿਮੀਂਦਾਰ ਆ, ਉਹਦੇ ਲਈ ਵੀ ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਵਧੀਆ ਬਣਾ ਕੇ ਲੋਕਾਂ ਦੇ ਵਿੱਚ ਲਿਆਉਣੀ ਪਊਗੀ, ਤਾਂ ਜ਼ਿਮੀਂਦਾਰ ਦੀ ਮਦਦ ਕੀਤੀ ਜਾਵੇ, ਮੁੜ ਵਸੇਬਾ ਹੋ ਸਕੇ। ਅੱਜ ਤਾਂ ਬਹੁਤ ਲੋਕ ਘਰੋਂ ਬੇਘਰ ਹੋਏ ਪਏ ਆ, ਜਿਨ੍ਹਾਂ ਦੇ ਅੱਜ ਘਰ ਡਿੱਗ ਪਏ ਆ, ਗੌਰਮੈਂਟ ਕਦੋਂ ਦੇਗੀ ਉਹਨਾਂ ਨੂੰ ਮੁਆਵਜ਼ਾ? ਰਿਪੋਰਟਾਂ ਕਰ ਰਹੇ ਆ, ਪਤਾ ਨਹੀਂ ਉਹ ਰਿਪੋਰਟਾਂ ਦੇ ਕਦੋਂ ਉਹਨਾਂ ਨੂੰ ਫੰਡਿੰਗ ਹੋਣੀ ਆ, ਕਦੋਂ ਉਹਨਾਂ ਦੀ ਸਹੂਲਤਾਂ ਮਿਲਣਗੀਆਂ, ਕਦੋਂ ਵਿਚਾਰੇ ਉਹ ਘਰਾਂ 'ਚ ਬੈਠਣਗੇ। ਸੜਕਾਂ 'ਤੇ ਆਏ ਬੈਠੇ ਆ, ਘਰਾਂ 'ਚ ਪਾਣੀ ਵੜਿਆ ਹੋਇਆ। ਇਹ ਮੇਨ ਪ੍ਰੋਬਲਮ ਆਇਆ, ਗੌਰਮੈਂਟ ਨੂੰ ਵਧੀਆ ਤਰੀਕੇ ਨਾਲ ਸੋਚਣਾ ਪਊਗਾ। ਇਹ ਠੀਕ ਆ, ਜੇ ਗੌਰਮੈਂਟ ਕਰੇ ਤਾਂ ਚੰਗੀ ਗੱਲ ਆ, ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ। ਪੰਜਾਬ ਦੇ ਲੋਕਾਂ ਨੇ ਬੜੀ ਇਹਨਾਂ ਨੂੰ ਜ਼ਿੰਮੇਵਾਰੀ 'ਤੇ ਵਧੀਆ ਦੇ ਕੇ ਬਿਠਾ ਲਿਆ ਆ, ਜ਼ਿੰਮੇਵਾਰੀ ਬਣਦੀ ਆ ਨਾ।
ਸਰ, ਇੱਕ ਤੁਸੀਂ ਕਿਸਾਨ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ। ਹਲਕਾ ਵਿਧਾਇਕ ਨਕੋਦਰ ਨੇ ਜੋ ਸੰਗੋਵਾਲ ਪਿੰਡ ਹੈ, ਉੱਥੇ ਦਰਿਆ ਨੂੰ ਖੋਰਾ ਲਾਇਆ ਹੋਇਆ ਸੀਗਾ। ਕਿਸਾਨ ਜਥੇਬੰਦੀ ਦੇ ਉੱਥੇ ਆਗੂ ਵੀ ਮੌਜੂਦ ਸੀ। ਉੱਥੇ ਜੋ ਘਟਨਾਕ੍ਰਮ ਸਾਰਾ ਹੋਇਆ, ਉਹ ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ, ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਸਰਕਾਰ ਨਹੀਂ ਕਰ ਪਾਈ। ਇਸ ਕਰਕੇ ਜਿਹੜਾ ਕਿਸਾਨਾਂ ਨੂੰ ਅੱਗੇ ਆਣ ਕੇ ਆਪਣੇ ਵੀਰ ਭਰਾ ਬਚਾਉਣੇ, ਉਹਦੇ ਲਈ ਖੜ੍ਹਨਾ, ਉਹਨਾਂ ਨੇ ਹਰ ਟਾਈਮ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਰਹੇ ਕਿਸਾਨ ਅਤੇ ਅਗਾਂਹ ਵੀ ਨਿਭਾਉਂਦੇ ਰਹਿਣਗੇ। ਅੱਜ ਵੀ ਜਿਹੜਾ ਜੇ ਸਾਰਾ ਮਾਝਾ ਡੁੱਬਿਆ ਪਿਆ ਆ, ਦੁਆਬਾ ਡੁੱਬਿਆ ਪਿਆ ਆ, ਉੱਥੇ ਜੇ ਕੋਈ ਮਦਦ ਕਰ ਰਿਹਾ, ਕਿਸਾਨ ਹੀ ਕਰ ਰਹੇ ਆ ਜਿਹੜੇ ਮਦਦ ਪਹੁੰਚਾ ਰਹੇ ਆ। ਜੇ ਕਿਸਾਨ ਅੰਦਰ ਵੜ ਕੇ, ਠੀਕ ਆ, ਪੈਸਾ NRI ਵੀ ਦੇ ਰਹੇ, ਪੈਸਾ ਵਪਾਰੀ ਵਰਗ ਵੀ ਦੇ ਰਿਹਾ, ਕਲਾਕਾਰ ਵੀ ਕਰ ਰਹੇ ਹੈਲਪ ਜੋ ਹੋ ਸਕਦੀ। ਸਾਰੇ ਪੰਜਾਬ ਦੀ, ਜੇ ਪੰਜਾਬ ਲੋਕਾਂ ਨਾਲ ਖੜ੍ਹਦਾ ਤਾਂ ਅੱਜ ਪੰਜਾਬ ਦੇ ਨਾਲ ਸਾਰੇ ਭੈਣ ਭਾਈ, ਭਾਵੇਂ ਹਰਿਆਣੇ ਵਾਲੇ ਆ, ਭਾਵੇਂ ਹਿਮਾਚਲ ਵਾਲੇ ਆ ਜਾਂ ਯੂਪੀ ਵਾਲੇ ਭਾਈ ਆ, ਸਾਰੇ ਖੜ੍ਹੇ ਆ। ਪਰ ਗਰਾਊਂਡ ਲੈਵਲ 'ਤੇ ਅੰਦਰ ਜਾ ਕੇ ਬੰਨ੍ਹ ਦੇ ਉੱਤੇ ਕੌਣ ਖੜ੍ਹਾ ਆ? ਉਹ ਸਿਰਫ ਜ਼ਿਮੀਂਦਾਰ ਹੀ ਆ ਨਾ, ਜਿਹੜੇ ਅੰਦਰ ਬਾਹਰ ਜਾ ਕੇ, ਜਿਹੜੇ ਪੈਂਟਾਂ ਟੰਗ ਕੇ, ਪਜਾਮੇ ਟੰਗ ਕੇ ਲੋਕਾਂ 'ਚ ਵੜੇ ਹੋਏ ਕੰਮ ਕਰ ਰਹੇ ਆ, ਘਰ ਤੋਂ ਘਰ, ਜਾਂ ਜਿਹੜੇ ਬੰਦਿਆਂ ਨੂੰ ਸਹੂਲਤਾਂ ਆ ਪ੍ਰਦਾਨ ਕਰ ਰਹੇ ਆ ਜਾਂ ਉਹਨਾਂ ਦੀਆਂ ਜਾਨਾਂ ਬਚਾ ਰਹੇ ਆ।
ਸਰ, ਇਸ ਘਟਨਾ ਦੇ ਵਿੱਚ ਇੱਕ ਜ਼ਿਕਰ ਕੀਤਾ ਗਿਆ, ਬੜੇ ਸ਼ਬਦ ਐਮਐਲਏ ਸਾਹਿਬ ਵੱਲੋਂ ਬੋਲੇ ਗਏ ਕਿ ਤੁਸੀਂ ਹਰੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਹੋ, ਚਲੇ ਜਾਓ ਇੱਥੋਂ, ਭੱਜ ਜਾਓ ਇੱਥੋਂ, ਇਸ ਤਰ੍ਹਾਂ ਦਾ ਸਾਰਾ ਹੋਇਆ।
ਉਹ ਸਰਕਾਰ ਦੀ ਪਰਸਨਲੀ ਬੁਖਲਾਹਟ ਆ, ਕਿਉਂਕਿ ਕਿਸਾਨਾਂ ਦੀ ਮਦਦ ਕਰਨ ਲਈ ਜੋ ਵੀ ਕਿਸਾਨਾਂ ਦੇ ਇਸ਼ੂ ਸੀਗੇ, ਉਹ 'ਚ ਪੰਜਾਬ ਦੀ ਸਰਕਾਰ ਫੇਲ ਹੋਈ ਆ। ਉਹ ਹੁਣ ਜਦੋਂ ਫੇਲੀਅਰ ਬੰਦਾ ਹੋਵੇ, ਉਹਨੂੰ ਇਹੀ ਚੀਜ਼ਾਂ ਦਿਖਦੀਆਂ ਹੁੰਦੀਆਂ ਆ ਵੀ ਜੋ ਉਹਨਾਂ ਦੇ ਸਾਹਮਣੇ ਅਗਰੈਸਿਵ, ਕੋਈ ਚੰਗੇ ਮੂਡ ਵਾਲਾ ਬੰਦਾ, ਚੰਗੇ ਕੰਮ ਵਾਲਾ, ਮਿਹਨਤੀ ਬੰਦਾ ਖੜ੍ਹਦਾ ਆ, ਜਦੋਂ ਉਹਦਾ ਮੁਕਾਬਲਾ ਨਾ ਕੋਈ ਕਰ ਪਵੇ ਤਾਂ ਇਹੋ ਜਿਹੇ ਬੋਲ ਹੀ ਬੋਲੇ ਜਾ ਸਕਦੇ ਆ। ਉਹੀ ਵਿਧਾਇਕਾਂ ਦੇ ਮੂੰਹ 'ਚੋਂ ਬੋਲ ਆਏ ਆ ਬਾਹਰ।
ਦੂਜੀ ਪਾਸੇ ਸਰ, ਕਈ ਥਾਵਾਂ 'ਤੇ ਦਰਿਆ ਨੇ ਖੋਰਾ ਲਾਇਆ ਹੋਇਆ, ਢਾਹ ਲਾਈ ਹੋਈ ਹੈ, ਪਰ ਹੁਣ ਤਾਂ ਪਾਣੀ ਕਾਫੀ ਜ਼ਿਆਦਾ ਉੱਤਰ ਗਿਆ ਵਾ। ਲੱਗਦਾ ਨਹੀਂ ਕਿ ਹੁਣ ਬੰਨਾਂ ਦੇ ਉੱਪਰ ਕੰਮ ਸ਼ੁਰੂ ਦੁਬਾਰਾ ਸਰਕਾਰ ਨੂੰ ਕਰ ਦੇਣਾ ਚਾਹੀਦਾ?
ਬਿਲਕੁਲ, ਜੇ ਪੰਜਾਬ ਦੀ ਸਰਕਾਰ ਕਹਿੰਦੀ ਸੀ ਅਸੀਂ ਬੰਨਾਂ ਦਾ ਦਰਿਆ ਸਾਫ਼ ਕਰਾਂਗੇ, ਭਗਵੰਤ ਮਾਨ ਜੀ ਦੇ ਮੈਂ ਕੱਲ੍ਹ ਹੀ ਚੱਲ ਰਹੀ ਸੀ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਸਰਕਾਰ ਇੱਦਾਂ ਨਹੀਂ ਕਰਦੀ, ਉੱਦਾਂ ਕਰਦੀ ਆ, ਅਸੀਂ ਐਂ ਕਰਨਾ ਚਾਹੀਦਾ ਸਰਕਾਰ ਨੂੰ, ਉਹ ਕਰਨਾ ਚਾਹੀਦਾ। ਬਹੁਤ ਵਧੀਆ ਸੁਝਾਅ ਦੇ ਰਹੇ ਸੀ, ਪਰ ਉਹ ਸੁਝਾਅ ਸਿਰਫ ਵਿਰੋਧੀਆਂ ਲਈ ਸੀ, ਪਤਾ ਨਹੀਂ ਇਹਨਾਂ ਦੇ ਆਪਣੇ 'ਤੇ ਲਾਗੂ ਨਹੀਂ ਹੁੰਦੇ ਮੈਨੂੰ ਲੱਗਦਾ। ਭਗਵੰਤ ਮਾਨ ਜੀ ਨੂੰ ਉਹ ਜਿਹੜੇ ਕੰਮ ਦੂਜਿਆਂ ਨੂੰ ਦੱਸ ਰਹੇ ਸੀ, ਉਹ ਕਰਨੇ ਹੀ ਚਾਹੀਦੇ ਸੀ। ਦਰਿਆ ਸਾਫ਼ ਹੁੰਦਾ, ਮੇਰਾ ਖਿਆਲ ਅਸੀਂ ਕੱਲ੍ਹ ਜਾ ਕੇ ਆਏ ਹਾਂ 58 ਬੁਰਜੀ ਦੇ ਉੱਤੇ, ਉਹ ਦਰਿਆ ਜਿਹੜਾ ਆ, ਦਰਿਆ ਦਾ ਪਾਣੀ ਆ, ਉਹ ਕਾਫੀ ਬਾਹਰਲੇ ਲੈਵਲ ਨਾਲੋਂ ਉੱਚਾ ਵਗ ਰਿਹਾ। ਜੇ ਉਹ ਸਾਫ਼ ਹੁੰਦਾ ਤਾਂ ਟੁੱਟਣ ਦਾ ਖਦਸ਼ਾ ਨਹੀਂ ਸੀ ਹੋਣਾ। ਅੱਜ ਜੇ ਖਦਸ਼ਾ ਆ ਤਾਂ ਉੱਥੇ ਸਿਰਫ ਗਲਤ ਤਰੀਕੇ ਨਾਲ ਮਾਈਨਿੰਗ ਦਾ ਸਿਸਟਮ ਚੱਲ ਰਿਹਾ, ਜਿਹੜਾ ਮਾਈਨਿੰਗ ਮਾਫੀਆ ਵੱਡੇ ਲੈਵਲ ਦੇ ਉੱਤੇ ਗਲਤ ਤਰੀਕੇ ਨਾਲ ਚਲਾ ਰਿਹਾ, ਜਿਹਦੇ ਵਿੱਚ ਮੈਨੂੰ ਕਹਿਣ 'ਚ ਗੁਰੇਜ਼ ਨਹੀਂ, ਸਰਕਾਰਾਂ ਦਾ ਬਹੁਤ ਹੀ ਵੱਡਾ ਯੋਗਦਾਨ ਆ, ਜਿਸ ਕਰਕੇ ਦਰਿਆ ਦਾ ਜਿਹੜਾ ਬੰਨਾਂ ਦਾ ਨੁਕਸਾਨ ਹੋ ਰਿਹਾ, ਅੱਜ ਤੱਕ ਹੋਇਆ ਅਤੇ ਅਗਾਂਹ ਵੀ ਹੋਈ ਜਾ ਰਿਹਾ। ਜੇ ਸਰਕਾਰ ਪੂਰੀ ਇਮਾਨਦਾਰ ਇਸ ਕੰਮ ਲਈ, ਤਾਂ ਉਹਨਾਂ ਨੂੰ ਹੁਣ ਤੋਂ ਹੀ ਇਹ ਕੰਮ ਸ਼ੁਰੂ ਕਰਨਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹਦੀ ਮੁਸ਼ਕਲ ਨਾ ਆਵੇ। ਦਰਿਆਵਾਂ ਦੇ ਉੱਤੇ ਪੱਕੇ ਕਰਨ ਦਾ, ਉਹਨਾਂ ਨੂੰ ਮਜ਼ਬੂਤ ਕਰਨ ਦਾ ਜਿਹੜਾ ਕੰਮ ਆ, ਬੜੀ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ।
ਦੂਜੀ ਪਾਸੇ ਸਰ, ਬਹੁਤ ਜ਼ਿਆਦਾ ਹੋਈ ਹੈ, ਤਾਂ ਬਹੁਤ ਸਾਰੇ ਕਮਰੇ ਬਾਲਿਆਂ ਵਾਲੇ ਹੋਣਗੇ, ਕੱਚੇ ਵਾ, ਕਾਫੀ ਨੁਕਸਾਨ ਹੋਇਆ। ਤਾਂ ਇੱਕ ਹੋਰ ਸਰ ਗੱਲ ਕਿ ਭਗਵੰਤ ਮਾਨ ਨੇ ਜੋ ਐਲਾਨ ਕੀਤਾ, ਉਹਦੇ ਵਿੱਚ ਮਜ਼ਦੂਰਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ, ਤਾਂ ਮਜ਼ਦੂਰਾਂ ਦੇ ਵਿੱਚ ਵੀ ਥੋੜ੍ਹਾ ਰੋਸ ਹੈ, ਕਹਿੰਦੇ ਕਿ ਸਾਡੇ ਬਾਰੇ ਤਾਂ ਕੋਈ ਜ਼ਿਕਰ ਹੀ ਨਹੀਂ ਕੀਤਾ।
ਬਿਲਕੁਲ, ਜੇ ਅੱਜ ਦੇ ਦੌਰ ਦੇ ਵਿੱਚ ਨੁਕਸਾਨ ਹੋਇਆ, ਜਿੱਥੇ ਕਿਸਾਨਾਂ ਦਾ ਬਹੁਤ ਵੱਡੇ ਲੈਵਲ 'ਤੇ ਨੁਕਸਾਨ ਹੋਇਆ, ਤੇ ਉੱਥੇ ਜੇ ਕਿਸਾਨਾਂ ਦੇ ਨਾਲ ਕੋਲ ਕੋਈ ਰੋਟੀ ਪਾਣੀ ਦਾ ਪ੍ਰਬੰਧ ਹੋਊਗਾ, ਖੇਤੀ ਹੋਊਗੀ, ਉਹਨਾਂ ਕੋਲ ਸਾਧਨ ਹੋਊਗਾ, ਤੇ ਮਜ਼ਦੂਰ ਦੀ ਵੀ ਰੋਟੀ ਪਾਣੀ ਚੱਲਦੀ ਸੀ। ਜੇ ਅੱਜ ਨੁਕਸਾਨ ਹੋਇਆ ਕਿਸਾਨ ਦਾ, ਤਾਂ ਉਹ ਤਾਂ ਵਿਚਾਰਾ ਆਪਣਾ ਹੀ ਭਰਪਾਈ ਨਹੀਂ ਕਰ ਪਾਊਗਾ ਤੇ ਮਜ਼ਦੂਰ ਨੂੰ ਕੰਮ ਨਹੀਂ ਮਿਲਣਾ। ਮਜ਼ਦੂਰ ਦੇ ਕੋਲ ਲੰਮੇ ਸਮੇਂ ਲਈ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਵੱਡੀ ਸਟੋਕ ਕੋਈ ਉਹਨਾਂ ਕੋਲ ਸਟੋਰ ਨਹੀਂ ਹੁੰਦਾ, ਹੈ ਨਾ, ਖਾਣ ਪੀਣ ਦਾ ਰਾਸ਼ਨ ਜੋ ਹੁੰਦਾ। ਇਸ ਲਈ ਪੰਜਾਬ ਸਰਕਾਰ ਨੂੰ ਮਜ਼ਦੂਰ ਦਾ ਵੀ ਜ਼ਰੂਰੀ ਸੋਚਣਾ, ਪਹਿਲ ਦੇ ਤੌਰ 'ਤੇ ਸੋਚਣਾ ਚਾਹੀਦਾ। ਅਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਮੁਹੱਈਆ ਕਰਾਈ ਜਾਵੇ। ਅਤੇ ਖਾਸ ਕਰਕੇ ਮਜ਼ਦੂਰ ਜਿਹੜਾ ਆ, ਮਜ਼ਦੂਰ ਤਾਂ ਹੈਂਡ ਟੂ ਮਾਊਥ ਹੁੰਦਾ, ਉਹਨੇ ਸਵੇਰ ਦਾ ਜਿਹੜਾ ਕਮਾਈ ਕਰਨੀ ਆ, ਸ਼ਾਮ ਨੂੰ ਖਾ ਲੈਣੀ ਆ ਅਤੇ ਕੱਲ੍ਹ ਨੂੰ ਵਿਚਾਰਾ ਵਿਹਲਾ ਹੁੰਦਾ। ਸਰਕਾਰ ਨੂੰ ਉਹਦੇ ਵਾਸਤੇ ਸੋਚਣਾ ਚਾਹੀਦਾ ਸੀ। ਰੋਸ ਵਾਜਬ ਆ ਸਾਡੇ ਮਜ਼ਦੂਰਾਂ ਵੀਰਾਂ ਦਾ।
ਤਕਰੀਬਨ ਸਰ 3.5 ਸਾਲ ਹੋ ਗਿਆ ਮਾਨ ਸਰਕਾਰ ਨੂੰ, ਜੇ ਕੁੱਲ ਮਿਲਾ ਕੇ ਦੇਖੀਏ ਤਾਂ ਸਰ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਕੰਮ ਹੋ ਗਏ, ਕਿੰਨੇ ਕੁ ਰਹਿ ਗਏ, ਕੀ ਨਿਚੋੜ ਕੱਢਦੇ ਹੋ ਸਰ?
ਕੀ ਕਹਿਣਾ ਹਰਦੀਪ ਜੀ, ਮੈਨੂੰ ਤਾਂ ਐਂ ਲੱਗਦਾ ਵੀ ਮੇਰੀ ਸਮਝ ਦੇ ਮੁਤਾਬਕ ਜਿੰਨੀ ਕੁ ਮੈਨੂੰ ਸੋਝੀ ਹੈਗੀ ਆ ਵੀ ਪੰਜਾਬ ਦੀ ਸਰਕਾਰ ਕਿਸੇ ਫਰੰਟ ਦੇ ਵਿੱਚ ਵੀ ਕਾਮਯਾਬ ਨਹੀਂ ਹੋਈ। 100 ਦੇ 100% ਜਿੰਨੇ ਫਰੰਟ ਇਹਨਾਂ ਨੇ ਸਟਾਰਟ ਕੀਤੇ ਆ, ਸਾਰਿਆਂ 'ਚ ਕਿਸੇ ਯੂ ਟਰਨ ਮਾਰੀ ਆ, ਔਰ ਜਿਹੜਾ ਕੋਈ ਕੰਮ ਕੀਤਾ ਆ ਉਹਦੇ ਵਿੱਚ ਜਿਹੜਾ ਕਰਨਾ ਚਾਹਿਆ ਉਹ ਕਰ ਨਹੀਂ ਪਾਈ, ਯੂ ਟਰਨ ਮਾਰੀ ਜਿਹੜੇ ਜ਼ਰੂਰੀ ਸੀਗੇ। ਅਤੇ ਕੁਛ ਇਹੋ ਜਿਹੇ ਕੰਮ ਕੀਤੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਸੂਤ ਨਹੀਂ ਬੈਠਦੇ, ਸੈੱਟ ਨਹੀਂ ਬੈਠਦੇ, ਉਹ ਕੰਮ ਕਰਕੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਕੀਤਾ ਆ। ਕੁੱਲ ਮਿਲਾ ਕੇ ਪੰਜਾਬ ਦੀ ਸਰਕਾਰ 100% ਹੀ ਫੇਲੀਅਰ ਸਾਬਤ ਹੋਈ ਆ। ਪੰਜਾਬ ਦੇ ਲੋਕ ਇਸ ਟਾਈਮ ਸਰਕਾਰ ਤੋਂ ਮੂੰਹ ਫੇਰ ਚੁੱਕੇ ਆ।
ਹੜ੍ਹ ਪੀੜਤਾਂ ਦੇ ਨਾਮ ਤੇ ਕੋਈ ਖਾਸ ਸੰਦੇਸ਼ ਦੇਣਾ ਚਾਹੋ?
ਹੜ੍ਹ ਪੀੜਤ ਵੀਰਾਂ ਦੀ ਜੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਵੀਰ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਏਰੀਏ ਤੋਂ, ਜਿੰਨੀ ਵੀ ਉਹ ਕਿਸੇ ਵੀ ਪਾਰਟੀ ਦੇ ਹੋਣ, ਕਿਸੇ ਵੀ ਮਜ਼ਹਬ ਦੇ ਲੋਕ ਹੋਣ, ਕਿਸੇ ਵੀ ਸਟੇਟ ਤੋਂ ਆਏ ਹੋਣ, ਜਿਹੜੇ ਲੋਕ ਪੰਜਾਬ ਦੇ ਲੋਕਾਂ ਦੀ ਅੱਜ ਮਦਦ ਕਰ ਰਹੇ ਆ। ਅਸੀਂ ਪੰਜਾਬ ਦੇ ਲੋਕ ਜੋ ਵੀ ਹੈਗੇ ਆ ਸਾਥੀ ਜਿੰਨੇ ਵੀ, ਖਾਸ ਕਰਕੇ ਮੇਰੀ ਪਾਰਟੀ, ਮੇਰੇ ਸਾਰੇ ਸਾਥੀ, ਮੇਰੇ ਪਰਿਵਾਰ ਉਹਨਾਂ ਦੇ ਰਿਣੀ ਆ, ਉਹਨਾਂ ਦਾ ਧੰਨਵਾਦ ਕਰਦਾ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਸ ਬੰਦੇ ਨੂੰ, ਕਿਸੇ ਵੀ ਸਾਥੀ ਨੂੰ ਇਹ ਮਹਿਸੂਸ ਹੋਵੇ ਵੀ ਉਹਨਾਂ ਨੂੰ ਕੋਈ ਸਾਡੇ ਤੱਕ ਪਹੁੰਚ ਕਰਕੇ ਕੋਈ ਵੀ ਉਹਨਾਂ ਦਾ ਮਸਲਾ ਹੱਲ ਹੋ ਸਕਦਾ, ਕੋਈ ਜ਼ਰੂਰਤ ਉਹਨਾਂ ਦੀ ਕੋਈ ਹੈਗੀ ਆ, ਕਿਸੇ ਚੀਜ਼ ਦੀ ਸਹੂਲਤ ਲੱਗਦੀ ਆ ਵੀ ਅਸੀਂ ਉਹ ਪ੍ਰੋਵਾਈਡ ਕਰ ਸਕਦੇ ਹਾਂ, ਤੇ ਅਸੀਂ ਉਹਨਾਂ ਲਈ 24 ਘੰਟੇ ਸਾਡੇ ਦਰਵਾਜ਼ੇ ਖੁੱਲ੍ਹੇ ਆ, ਅਸੀਂ ਉਹਨਾਂ ਲਈ ਹਾਜ਼ਰ ਹਾਂ ਵੀਰ।
ਸਰ, ਜੇਕਰ ਤੁਹਾਡੇ ਤੱਕ ਕਿਸੇ ਪਹੁੰਚ ਕਰਨੀ ਹੋਵੇ, ਕਿਉਂਕਿ ਕਈ ਵਾਰ ਕੋਈ ਦੂਰ ਦੁਰਾਡੇ ਤੋਂ ਵੀ ਨਾਲ ਜੁੜੇ ਹੋਏ ਹੈਲਪ ਦੀ ਲੋੜ ਹੋਵੇ, ਤਾਂ ਸਰ ਕਿਸ ਤਰ੍ਹਾਂ ਤੁਹਾਡੇ ਤੱਕ ਕਰ ਸਕਦੇ ਨੇ?
ਕਿਵੇਂ ਜੀ?
ਤੇ ਸਰ, ਕਈ ਲੋਕ ਚੈਨਲ ਤੇ ਦੂਰ ਦੁਰਾਡੇ ਤੋਂ ਵੀ ਜੁੜੇ ਹੋਣਗੇ, ਜੇਕਰ ਤੁਹਾਡੇ ਤੱਕ ਕਿਸੇ ਪਹੁੰਚ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰ ਸਕਦਾ? ਕੋਈ ਐਡਰੈਸ ਵਗੈਰਾ ਆਪਣਾ ਬੋਲ ਦਿਓ।
ਮੇਰਾ ਐਡਰੈਸ ਤਾਂ ਬੜਾ ਸਾਫ਼ ਆ। ਮੇਰੇ ਕੋਲ ਜੋ ਸਾਥੀ ਹੈਗੇ ਆ, ਰਾਤ ਦਿਨ 24 ਘੰਟੇ ਵੈਸੇ ਹੀ ਪਹੁੰਚ ਰੱਖਦੇ ਆ। ਮੇਰਾ ਆਪਣਾ mehatpur 'ਚ ਕਾਰੋਬਾਰ ਆ ਟੁਰਨਾ ਆਇਰਨ ਦੇ ਨਾਂ 'ਤੇ, ਔਰ ਮੇਰਾ ਮੇਨ ਰੋਡ ਦੇ ਉੱਤੇ ਘਰ ਆ। ਜਿਹੜਾ ਮਰਜ਼ੀ ਸਾਥੀ ਮੇਰੇ ਘਰ ਆ ਸਕਦਾ, ਮੇਰੇ ਇੱਥੇ ਆ ਸਕਦਾ ਆ ਦਫ਼ਤਰ।
ਸਰ, ਕਿਸੇ ਵੀ ਟਾਈਮ ਆ ਸਕਦਾ?
ਕਿਸੇ ਵੀ ਟਾਈਮ 24 ਘੰਟੇ, ਉਹ ਜਦੋਂ ਵੀ ਕਰੇਗਾ, 24 ਘੰਟੇ ਫੋਨ ਮੇਰਾ ਖੁੱਲ੍ਹਾ ਆ ਔਰ ਕਦੇ ਵੀ ਅੱਜ ਤੱਕ ਬੰਦ ਨਹੀਂ ਕੀਤਾ, ਔਰ ਮੈਂ ਵੀ 24 ਘੰਟੇ ਵੀਰਾਂ ਲਈ ਹਾਜ਼ਰ ਆ। ਕਿਸੇ ਵੀ ਲੰਮੇ ਰੂਟ 'ਤੇ, ਕਿਤੇ ਵੀ ਦੂਰ, ਜਿੰਨਾ ਚਿਰ ਇਹ ਪੰਜਾਬ 'ਚ ਸਾਡੀ ਆਫਤ ਆ, ਮੈਂ ਕਦੇ ਵੀ ਲੋਕਾਂ ਤੋਂ, ਆਪਣੇ ਸਾਥੀਆਂ ਤੋਂ, ਆਪਣੇ ਵੀਰਾਂ ਭੈਣਾਂ ਭਾਈਆਂ ਤੋਂ ਦੂਰ ਨਹੀਂ, ਮੈਂ ਉਹਨਾਂ ਦੇ ਵਿੱਚ ਰਹਾਂਗਾ।
ਸਰ, ਬਹੁਤ ਬਹੁਤ ਧੰਨਵਾਦ ਜੀ।
Thank you ਜੀ। ਠੀਕ ਹੋ ਗਈ?
ਬਹੁਤ ਵਧੀਆ।